ਭਾਜੀ, ਸਰਬਜੀਤ ਸਿੰਘ ਮੇਰਾ ਨਾਮ ਆ, ਵਾਸੀ ਮੇਰਾ ਪਿੰਡ ਹਸਨਪੁਰ ਆ, ਹਾਲ ਵਾਸੀ ਮੈਂ ਸੁੰਦਰ ਨਗਰ 10 ਦਿਨ ਤੋਂ ਹੀ ਇੱਥੇ ਆਇਆ ਵਾਂ। ਠੀਕ ਹੈ।
ਕੀ ਘਟਨਾ ਹੋਈ ਤੁਹਾਡੇ ਨਾਲ?
ਘਟਨਾ ਅੱਜ ਹੋਈ, ਪੇਰੈਂਟਸ ਮੀਟਿੰਗ 'ਤੇ ਗਏ ਆ ਬੱਚਿਆਂ ਨਾਲ ਅਤੇ 11 ਵਜੇ ਅਸੀਂ ਘਰੋਂ ਨਿਕਲੇ ਹਾਂ ਇੱਥੋਂ ਅਤੇ 2 ਵਜੇ ਵਾਪਸ ਆਏ ਹਾਂ। ਸਾਡੇ ਆਉਂਦਿਆਂ ਨੂੰ ਵੇਖਿਆ ਜੀ, ਸਾਡੀ ਅਲਮਾਰੀ ਵਿੱਚ ਉੱਪਰ 50,000 ਰੁਪਇਆ ਸੀ, ਉਹ ਵੀ ਗਾਇਬ। ਬਾਕੀ ਤੁਸੀਂ ਨੁਕਸਾਨ ਵੇਖ ਲਿਆ ਜੀ, ਬਹੁਤ ਜ਼ਿਆਦਾ ਕਰਕੇ ਗਏ, ਲੀੜਾ ਕੱਪੜਾ ਫੋਲਾ ਫਲਾਈ ਕਾਫੀ। ਇੱਕ ਮੋਬਾਈਲ ਸੀਗਾ ਅਤੇ ਜਿਹਦੇ ਨਾਲ ਮੇਰਾ ਬੇਟਾ ਪੜ੍ਹਦਾ ਸੀ, ਉਹਦੇ ਫੋਨ 'ਚ ਉਹ ਲੈ ਗਏ ਆ ਜੀ।
ਘਰ 'ਚ ਕੋਈ ਨਹੀਂ ਸੀਗਾ?
ਕੋਈ ਵੀ ਨਹੀਂ ਅਜੇ ਆਈ ਆਏ, ਅਜੇ 10 ਦਿਨ ਤਾਂ ਹੋਏ ਸਾਨੂੰ ਇੱਥੇ ਆਇਆਂ ਨੂੰ, ਕੋਈ ਵੀ ਨਹੀਂ ਘਰ। ਬੱਚੇ ਦੋਵਾਂ ਦੇ ਨਾਲ ਇੱਦਾਂ ਹੀ ਪੇਰੈਂਟਸ ਜਾਂਦੇ ਆ, ਮੇਰੀ ਵਾਈਫ, ਦੋ ਬੇਟੇ ਸੀ।
ਕੈਸ਼ ਹੀ ਗਿਆ ਕਿ ਹੋਰ ਵੀ ਕੁਛ?
ਕੈਸ਼ ਹੀ ਗਿਆ ਵਾ ਫਿਲਹਾਲ ਤਾਂ ਕੈਸ਼ ਹੀ ਆ। ਅਸੀਂ ਅਜੇ ਕੁਛ ਨਹੀਂ ਛੇੜਿਆ, ਵੇਖਣਾ ਵਾ ਲੀੜਾ ਕੱਪੜਾ ਜਦੋਂ ਸੈਟਿੰਗ ਕਰਦੇ ਹਾਂ ਕੀ ਗਿਆ ਵਾ, ਉਹ ਫਿਰ ਮੈਂ ਬਾਅਦ ਵਿੱਚ ਦੱਸੂ।
ਕੰਪਲੇਂਟ ਕੀਤੀ?
ਕੰਪਲੇਂਟ ਕੀਤੀ 112 'ਤੇ, ਪੁਲਿਸ ਆਈ ਸੀ, ਕ੍ਰਿਸ਼ਨ ਚੰਦ ASI ਆਏ ਸੀ, ਨਾਲ ਉਹਨਾਂ ਦੇ ਇੱਕ ਹੋਰ ਹੀ, ਉਹਨਾਂ ਦੇ ਮੈਨੂੰ ਨਾਂ ਦਾ ਪਤਾ ਜੀ।
ਇੱਥੇ ਕਿਰਾਏ ਤੇ ਰਹਿੰਦੇ?
ਇੱਥੇ ਮੈਂ ਰੈਂਟ 'ਤੇ ਰਹਿਣ ਲਈ ਆਇਆ ਸੀ।
ਕਿੰਨੇ ਵਜੇ ਘਟਨਾ ਵਾਪਰੀ?
11 ਵਜੇ ਘਰੋਂ ਗਏ ਆ ਜੀ। ਘਟਨਾ ਪਿੱਛੋਂ ਕੀ ਪਤਾ ਹੁਣ 12 ਵਜੇ ਵੜੇ ਆ, 1 ਵਜੇ ਵੜੇ ਆ, ਕਿੰਨੇ ਵਜੇ ਵੜੇ ਆ, ਹੁਣ ਪਤਾ ਨਹੀਂ ਕਿੰਨੇ ਵਜੇ ਵੜੇ।
ਪਤਾ ਕੁਛ ਕਿੱਧਰੋਂ ਦੀ ਵੜੇ ਕੋਈ?
ਪਿੱਛੇ ਪੈਰ ਕੰਧ 'ਤੇ ਲੱਗਿਆ, ਜਿਹੜਾ ਲੋਕ ਪਿੱਛੇ ਦਰਵਾਜ਼ਾ, ਮੇਨ ਦਰਵਾਜ਼ਾ ਨਾ, ਉੱਥੇ ਲੱਗੇ ਆ, ਉਹ ਪੈਰ ਲੱਗੇ ਆ।
ਕੋਈ CCTV ਆਈ?
ਕੋਈ ਕੁਛ ਨਹੀਂ, CCTV camera ਇੱਥੇ ਗਲੀ 'ਚ ਹੈ ਨਹੀਂ ਕੋਈ ਵੀ।
ਟੂਟੀਆਂ ਵੇਖਣ ਨੇ ਟੂਟੀ?
ਟੂਟੀਆਂ ਵੀ ਲਾਹ ਕੇ ਲੈ ਗਏ, ਵਾਸ਼ ਬੇਸਿਨ ਦੀ ਇੱਕ ਟੂਟੀ ਲਾਈ ਆ, ਬਾਥਰੂਮ ਦੀ ਟੂਟੀ ਲਾਈ ਆ ਇੱਕ।
ਕੀ ਕਹਿਣਾ ਚਾਹੁੰਦੇ ਪੁਲਿਸ ਨੂੰ?
ਮੈਨੂੰ ਪਤਾ ਲੱਗਿਆ ਜੀ, ਮੈਂ ਡਿਊਟੀ ਜਾਣਾ, DC office ਲੱਗਾ ਮੈਂ, SDM office.
Gurdaspur ਲੱਗੇ ਤੁਸੀਂ?
ਨਹੀਂ, ਮੈਂ SDM office Gurdaspur, ਮੈਂ ਡਾਕ ਲੈ ਕੇ ਜਾਂਦਾ ਵਾਂ।
ਹਾਂਜੀ।
ਠੀਕ ਹੈ ਜੀ, ਮੇਰੀ ਵਾਈਫ ਇਕੱਲੀ ਹੁੰਦੀ ਆ।
ਸਰਕਾਰੀ ਜੋਬ ਹੈ ਤੁਹਾਡੀ?
ਹਾਂਜੀ, ਸਰਕਾਰੀ ਜੋਬ ਆ।